ਬਹੁਤ ਅਮੀਰ ਸੱਜਣ ਨੇ, ਉਹਨਾਂ ਦੀਆਂ ਫੈਕਟਰੀਆਂ ਚੱਲਦੀਆਂ ਨੇ।
ਵਾਰੀ ਵਰਸੀ ਖੱਟਣ ਗਿਆ ਸੀ।
ਵਾਰੀ ਵਰਸੀ ਖੱਟਣ ਗਿਆ ਸੀ।
ਕੇ ਲਿਆਂਦੀ ਪੈਨਸਲ।
ਬੈਲਟ ਲਾਓ, ਕਿਹੜੇ ਨੇ ਨਹੀਂ ਲਾਈ?
ਚੇਂਜ ਕਰਨ ਵਾਲੀਆਂ ਨੇ, ਸਾਰੀਆਂ ਖਰਾਬ ਨੇ।
ਖਰਾਬ ਕਾਨੂੰਨ ਨੇ, ਤੁਹਾਨੂੰ ਚਲਾਉਣੀ ਨਹੀਂ ਆਉਂਦੀ ਇਹ। ਓਏ, ਤਾਂ ਹੀ ਜਵਾਕ ਨੂੰ ਲਿਆਉਣ ਦਾ ਫਾਇਦਾ ਨਹੀਂ ਐ ਬਿਲੀ ਮੈਂ। ਓਏ, ਟੱਟੀ ਦਾ ਜ਼ੋਰ ਪੈ ਗਿਆ ਬਈ। ਆ ਫਿਰਦੇ ਨੇ ਜੱਗੀ। ਚੰਗਾ ਮੂਸੇ, ਫੁੱਲ ਚਾਅ ਚੜ੍ਹ ਰਿਹਾ ਬਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਜਿਹੜਾ ਬਲੌਗ ਆ ਜੀ, ਇਹ ਆ ਆਪਣਾ ਜਿਹੜਾ ਦੀਪੂ ਧਾਲੀਵਾਲ ਭਰਾ ਆਪਣਾ ਹਨਾ, ਜਿਹਨੂੰ ਪਿਆਰ ਨਾਲ ਅਸੀਂ ਮੂਸੇ ਵਾਲਾ ਵੀ ਕਹਿੰਦੇ ਆ, ਉਹਦਾ ਆ ਗਿਆ ਜੀ ਵੀਜ਼ਾ। ਵੀਜ਼ਾ ਆਇਆ ਉਹਦਾ ਪੂਰੇ 10 ਸਾਲਾਂ ਬਾਅਦ। ਉਹ ਬੰਦੇ ਨੂੰ ਪੂਰੀ ਖੁਸ਼ੀ ਹੈ, ਠੀਕ ਹੈ। 2015 ਦਾ ਫਾਈਲਿੰਗ ਕਰਨ ਲੱਗਿਆ ਸੀ, ਹੁਣ ਜਾ ਕੇ ਵੀਜ਼ਾ ਆਇਆ ਉਹਦਾ 2025 'ਚ। ਤੇ ਉਹਨਾਂ ਕੋਲ ਚੱਲਦੇ ਆ, ਮਿਲਵਾਉਣੇ ਆ ਤੁਹਾਨੂੰ ਵੀ ਕਿੱਥੇ ਦਾ ਉਹਦਾ ਵੀਜ਼ਾ ਆਇਆ ਤੇ ਕੌਣ ਕੌਣ ਛੱਡਣੇ ਜਾ ਰਿਹਾ, ਸਾਰਾ ਕੁਝ ਦਿਖਾਉਣੇ ਆ। ਬਣੇ ਰਹੋ ਬਲੌਗ ਦੇ ਐਂਡ ਤੱਕ। ਕਹਿੰਦਾ ਜੇ ਜਾਣਾ ਤਾਂ ਬਾਹਰ ਜਾਣਾ, ਇੰਡੀਆ 'ਚ ਰਹਿ ਕੇ ਤਾਂ ਕਹਿੰਦਾ ਕੰਮ ਕਰਨਾ ਹੀ ਨਹੀਂ। ਆਸਟ੍ਰੇਲੀਆ ਦੀ ਫਾਈਲ ਲਾਈ, ਰਿਫਿਊਜ਼। ਕੈਨੇਡਾ ਦੀ ਲਾਈ, ਰਿਫਿਊਜ਼। ਯੂਕੇ ਦੀ ਲਾਤੀ, ਉਹ ਵੀ ਰਿਫਿਊਜ਼। ਇੱਕ ਯੂਕੇ ਲੋਟਰੀ ਵੀਜ਼ਾ ਆਉਂਦਾ ਸੀਗਾ ਹਨਾ, ਫ੍ਰੀ ਵਾਲਾ, ਅਪਲਾਈ ਕਰ ਸਕਦੇ ਸੀ ਫ੍ਰੀ ਉਹ 'ਚ, ਉਹ ਵੀ ਰਿਫਿਊਜ਼। ਪੁਰਤਗਾਲ ਦੇ ਦੇਸ਼ ਕਿਹੜੇ ਨੇ ਜਿਹੜੇ ਨੇ ਛੱਡੇ ਨਹੀਂ, ਸਾਰੇ ਕਿਤੇ ਰਿਫਿਊਜ਼ ਹੋ ਗਏ। ਬੰਦਾ 10 ਸਾਲਾਂ ਬਾਅਦ ਹੁਣ ਇਹਨੂੰ ਇਟਲੀ ਨੇ ਪਤਾ ਨਹੀਂ ਕਿਵੇਂ ਵਿਚਾਰੇ ਨੂੰ ਦੇਤਾ ਵੀਜ਼ਾ, ਹੁਣ ਇਹ ਜਾ ਰਿਹਾ। ਤੇ ਬਣੇ ਰਹੋ ਬਲੌਗ ਦੇ ਐਂਡ ਤੱਕ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਪੂਰਾ ਸਿਰਾ ਹੋਣ ਵਾਲਾ ਬਲੌਗ ਚ ਅੱਜ। Good morning sir. ਆ ਗਈਆਂ ਪਛਾੜੀਆਂ ਬਈ, ਆ ਜਾਣਗੇ ਮੁੰਡੇ ਦਿੱਲੀ ਛੱਡਣ।
ਮੈਨੂੰ ਲੱਗਦਾ ਪਟਾਵਾਂਗੇ ਇਹਨਾਂ ਨੂੰ ਤਾਂ।
ਹੈਂ, ਮੈਨੂੰ ਲੱਗਦਾ ਹੀ ਜਾਣਾ ਇਹਨਾਂ ਦੇ ਮੁੰਡੇ ਨੇ, ਉਠਾਉਣੇ ਆਪਾਂ ਨੂੰ ਪੈਣਗੇ। ਕਿਤੇ ਵੀ ਜਾਣਾ ਹੋਵੇ। Hello sir, good morning. ਉਹਦਾ ਕਿੱਥੇ ਆ?
ਗੋਡੇ ਤੇ।
ਅੱਛਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚਾਚਾ ਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ? Boss Harry Potter in house. ਕਿਵੇਂ?
ਵਧੀਆ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਬਹੁਤ ਬਹੁਤ। ਸਤਿ ਸ੍ਰੀ ਅਕਾਲ ਬੂਆ। ਕਿੱਧਰ ਗਿਆ? ਹੈਲੋ ਜੀ।
ਹੋਰ ਜੀ।
ਨਾਲੇ ਸਵੇਰੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਜਾ ਰਹੇ ਹੋ ਤੁਸੀਂ ਅੱਜ?
ਹਾਂਜੀ।
ਮਰ ਗਿਆ। 3 ਵਜੇ ਬੁਲਾ ਕੇ ਬਿਠਾ ਦੇ ਉਰੇ, ਗੱਡੀ ਆਈ ਨਹੀਂ, 5 ਵੱਜ ਗਏ, ਸ਼ਰਮ ਕਰ ਲੈ ਚੌਰਿਆ।
ਉਹ ਜ਼ਰੂਰੀ ਹੈ ਪਹਿਲਾਂ ਆਉਣਾ।
ਚੌਥੀ ਕਹਿੰਦਾ ਫਸਟ ਟਾਈਮ ਜਾ ਰਿਹਾ।
ਮਾੜਿਆ ਬੁੜੇ ਆਪਾਂ ਚੈਨਾ ਪਾ ਦੀ ਲੋਕਾਂ ਨੂੰ ਬਾਈ ਬਾਰੇ ਹੈ, ਸਟਰਗਲ ਕਿੰਨੀ ਕੁ ਚੱਲੀ ਹੈ, ਆਪ ਦੱਸਣਗੇ ਕੋਚ ਸਾਹਿਬ। ਕੋਚ ਸਾਹਿਬ ਦੱਸਿਓ ਜੀ, ਕਦੋਂ ਦਾ ਟਰਾਈ ਕਰ ਰਹੇ ਹੋ ਤੇ ਕਦੋਂ ਕੰਮ ਬਣਿਆ ਤੁਹਾਡਾ?
ਮੈਂ 2025 ਚ ਟਰਾਈ ਕੀਤਾ ਸੀਗਾ ਤੇ
ਜਦੋਂ ਇਹ ਤੁਰਨ ਲੱਗ ਗਿਆ ਜੀ, ਉਹਦੀ ਲੱਗ ਗਿਆ ਜੀ, ਉਹਦੀ ਲੱਗ ਗਿਆ ਜੀ।
ਉਹਦੀ ਲੱਗ ਗਿਆ ਦੀ। ਇਹ ਬੰਦਾ 2015 ਚ ਪਹਿਲੀ ਵਾਰ ਬੰਦੇ ਨੇ ਫਾਈਲ ਲਾਂਚ ਕਰੀ ਦੀ ਆਪਦੀ।
ਜਦੋਂ ਐਡਾ ਕਦੀ ਇਹ ਜਿੱਡਾ ਕਾ ਜਵਾਕ ਹੈਗਾ, ਐਡਾ ਐਡਾ ਕੀ ਲੱਗ ਗਿਆ ਜੀ ਇਹ।
ਹਾਂ, ਆਓ ਮਰ ਜਾ। 2015 ਚ ਬਾਈ ਨੇ ਕਰਿਆ ਬਈ ਆਸਟ੍ਰੇਲੀਆ ਦਾ ਅਪਲਾਈ, ਰਿਫਿਊਜ਼ ਆ।
ਹੁਣ ਵੀ ਅਰਦਾਸ
ਫੇਰ ਕਰਤਾ ਇਹਨੇ, ਖੜ ਜਾਵਾਂ ਇੱਕ ਮਿੰਟ, ਫੇਰ ਕਰਿਆ ਨੇ ਕੈਨੇਡਾ ਦਾ, ਉਹ ਵੀ ਰਿਫਿਊਜ਼ ਆ।
ਬੇਇੱਜ਼ਤੀ ਕਰਦੇ।
ਖੜ ਜਾ, ਫੇਰ ਯੂਕੇ ਦੀ ਲਾਈ ਫਾਈਲ, ਉਹ ਵੀ ਰਿਫਿਊਜ਼ ਆ। ਯੂਕੇ ਫ੍ਰੀ ਵਾਲਾ ਵੀਜ਼ਾ ਵੀ ਲਾਏ ਨੇ, ਉਹ ਚੋਂ ਵੀ ਨਹੀਂ ਕੁਝ ਬਣਿਆ। ਉਸ ਤੋਂ ਬਾਅਦ ਕਈ ਕੰਟਰੀਆਂ ਦਾ ਹੋਰ ਲਾਇਆ ਬਾਈ ਨੇ, ਪਰ ਕੁਝ ਬਣਿਆ ਨਹੀਂ। ਤੇ ਐਟ ਲਾਸਟ ਹੁਣ 2025 ਦੇ ਵਿੱਚ ਬਾਈ ਦਾ ਵੀਜ਼ਾ ਆ ਚੁੱਕਿਆ ਇਟਲੀ ਦਾ। ਕਿੱਥੋਂ ਆ ਸਰ ਤੁਹਾਡੀ ਫਲਾਈਟ ਜੀ ਅੱਜ?
ਮੇਰੀ ਹੈਗੀ ਹੈ ਦਿੱਲੀ ਏਅਰਪੋਰਟ ਤੋਂ।
ਦਿੱਲੀ।
ਦਿੱਲੀ।
ਜੈ ਬਾਬਾ ਭਾਈ ਮੂਲ ਚੰਦ ਸਾਹਿਬ ਜੀ।
ਕਿਉਂਕਿ ਸਾਧ ਸੰਗਤ, ਜਦੋਂ ਔਰਤਾਂ ਨੀਂਦ ਤੋਂ ਜਾਗਦੀਆਂ ਨੇ ਸਵੇਰ ਤੋਂ, ਲਾਈਵ ਤੋਂ ਇਹ ਬੇਨਤੀ ਕਈ ਬਹੁਤ ਅਮੀਰ ਸੱਜਣ ਨੇ, ਉਹਨਾਂ ਦੀਆਂ ਫੈਕਟਰੀਆਂ ਚੱਲਦੀਆਂ ਨੇ, ਵਿਦੇਸ਼ ਵਿੱਚ ਐਕਸਪੋਰਟ ਕਰਦੇ ਨੇ।
ਉਹ ਜਿਹਦਾ ਬੈਗ ਆ ਉਹਨੂੰ ਫੜਾ ਭਾਈ, ਤੂੰ ਹੀ ਚੱਕੀ ਫਿਰਦਾ ਓਏ, ਫੜਾ ਉਹਨੂੰ, ਪਵਾ ਉਹਦੇ ਗਲ 'ਚ।
ਉਹਨੂੰ ਜੱਫੀ ਜਾਂਦੀ।
ਆ ਆਉਂਦਾ ਜੱਫੀਆਂ ਪਾਉਂਦਾ ਮਿੱਲਾ ਸਾਰਿਆਂ ਨੂੰ।
ਠੀਕ ਹੈ ਜੀ।
ਮਰ ਗਿਆ ਓਏ। ਓਏ, ਇਹ ਤਾਂ ਖਨੌਰੀ ਪਹੁੰਚੇ ਆ। ਉੱਠ ਯਾਰ, ਬੜੇ ਸਪੈਸ਼ਲ ਲਿਆਂਦਾ ਤੈਨੂੰ ਯਾਰ, ਹੌਸਲਾ ਦੇ। ਮੁੰਡਾ ਸਾਈਡ ਹੋ ਰਿਹਾ ਮੂਰੇ ਮੂਸੇ ਵਾਲਾ।
ਕਿੰਨੇ ਪਰਸੈਂਟ? 60% ਹੋ ਗਏ, 60 ਡਿਗਰੀ ਹੋ ਚੁੱਕਿਆ।
ਆ ਵੀ ਮਰਿਆ ਪਿਆ ਜਮੀ।
ਹੁਣ 1 ਵਜੇ ਠਾਤੇ ਲੈ ਕੇ ਗਿਆ 5 ਵਜੇ।
ਘਰ ਚ 60 ਡਿਗਰੀ।
ਹੁਣ ਤੋਂ ਰਿਹਾ ਬਈ 5 ਵਜੇ, 1 ਵਜੇ ਬੁਲਾ ਲਈ ਦੀਏ ਘਰੇ। ਐ ਉਹ ਮੂਸੇ ਮੂਸ ਟੇਪ 2021।
ਆਹੀ 2-3 ਘੰਟੇ ਨੇ।
ਹਾਂ, ਬੋਲ ਦੁਬਾਰਾ ਕਹੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ।
Welcome ਹੈ ਤੁਹਾਡਾ।
ਉਹ ਅੜ ਗਿਆ ਮੂੰਹ ਚ।
ਹਾਂਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕਿੰਨੇ ਵੱਜ ਗਏ ਜੀ?
ਵੱਜ ਗਏ 6:24।
6:24 ਹੋ ਗਏ ਜੀ। ਹੁਣ ਤੁਸੀਂ ਉਰੇ ਕੀ ਕਰਨ ਰੁਕੇ, ਤੁਹਾਨੂੰ ਪਤਾ ਜੀ?
ਅਸੀਂ
ਜੇ ਤੁਹਾਡਾ ਟੱਟੀ ਦਾ ਜ਼ੋਰ ਆ, ਟੱਟੀ ਕਰ ਸਕਦੇ ਜੇ, ਬਾਥਰੂਮ ਦਾ ਤੁਸੀਂ ਬਾਥਰੂਮ ਕਰ ਸਕਦੇ ਹੋ। ਕਿੱਥੇ ਮੇਰਾ ਯਾਰ ਆਇਆ ਯਾਰ, ਮਿਸ you ਹੋ ਰਿਹਾ ਯਾਰ ਬਹੁਤ ਜ਼ਿਆਦਾ ਯਾਰ।
ਨਿਕਲਿਆ ਬੜਾਈ ਯਾਰ, ਲਾਈ ਇਹਨੇ ਬੜਾ ਟਾਈਮ ਲਾਤਾ ਬੁੜੇ ਨੇ ਯਾਰ,
ਲੈ ਜਰਾਬਾਂ ਨੂੰ ਕੀ ਹੋਇਆ ਰੇ, ਉਤਰਨਾ ਹੀ ਆ, ਚਾਹ ਪੀਣੀ ਆ ਉਰੇ।
ਬਹੁਤ ਟਾਈਮ ਲਾਉਣਾ ਤੂੰ ਵੀ।
ਧੰਨ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਸਾਨੂੰ ਬਾਲ ਦਾ,
ਆਇਆ।
ਹਾਂਜੀ, ਇਹਦੇ ਆਊਗਾ ਹੀ।
ਇਹਦੇ ਜਾਊਗਾ ਮੂਸੇ ਵਾਲਾ।
ਚੱਲ ਬੈਠੋ ਕਰਾਂ, ਆ ਜਾ ਕਰਾਂ, ਆ ਜਾ,
ਲਿਆਉਣੇ ਨੇ ਕੱਖ, ਲਿਆਉਣੇ ਨੇ ਬੜੇ ਨੇ।
ਅਸੀਂ ਉਰੀ ਮੁੜ ਜਾਂਗੇ। ਚੱਲ ਹੱਕ ਦੇ ਕਰਾਂ।
ਪੂੰਛ ਨਹੀਂ ਮੁੜਦੀ
ਹੱਕ ਦੇ ਕਰਾਂ।
ਉਹ ਤੇਜ਼ ਭੱਜ ਜਾਂਦਾ ਪੂੰਛੀ ਛੇੜ ਕੇ।
ਔਰ ਪੂੰਛ ਨਹੀਂ ਮੁੜ ਰਿਹਾ। ਲੈ ਬੜੇ ਕੱਖ ਲਿਆ ਤੂੰ, ਟਾਈਮ ਹੋ ਰਿਹਾ। ਸਾਊਂਡ ਨਹੀਂ ਆ ਰਹੀ ਤੇਰੇ ਕਣੀ, ਕਲਾਬਾਜੀ ਨਹੀਂ।
ਮੂਸੇ ਕੋਈ ਦਿਖਾ ਜਾ ਦਰਸ਼ਕਾਂ ਨੂੰ ਯਾਰ, ਹੈ ਓਏ ਕੋਈ ਕਲਾ ਦਿਖਾ ਜਾ।
ਸੇ ਤੂੰ ਕਰ।
ਵਾਰੀ ਵਰਸੀ ਖੱਟਣ ਗਿਆ
ਕੱਟ ਕੇ
ਵਾਰੀ
ਸੀ,
ਲਿਆ।
ਵਰਸੀ ਖੱਟਣ ਗਿਆ ਸੀ
ਖੱਟ ਕੇ ਲਿਆਂਦੀ ਪੈਨਸਲ, ਉਹ ਬੋਲੀ ਕੈਂਸਲ ਕੈਂਸਲ ਕੈਂਸਲ।
ਅੱਗੇ। ਯਾਰ ਚੱਕ ਬਰਸ਼ ਓਏ। ਲੈ ਗਾਣਾ ਸੁਣਾ ਦੇ ਕੋਈ, ਕਿਹੜਾ ਮਰਜ਼ੀ ਸੁਣਾ ਦੇ।
ਕਿਹੜਾ?
ਕਹਿੰਦੇ ਤੈਨੂੰ ਉਹਦੇ ਬਹੁਤ ਹੁੰਦੇ ਨੇ ਗਾਣੇ ਅਰਜਨ ਢਿੱਲੋਂ ਦੇ, ਸੱਚੀ ਗੱਲ ਇਹ? ਸੁਣਾਈ ਗਾਣਾ ਕੋਈ।
ਉਧਰ ਆਇਆ, ਉਧਰ ਆਇਆ।
ਉਧਰ ਕੀ ਹੈ? ਉਰੇ ਲੋਕੇਸ਼ਨ ਤਕੜੀ ਆ ਰਹੀ ਹੈ, ਸੁਣਾ ਦੇ।
ਉਹ ਪਹਿਲਾ ਗੇਰ ਪਾ ਕੇ ਬਿੱਲੋ ਕਰਤੀ ਗੱਡੀ, ਦੂਜਾ ਗੇਰ ਪਾ ਕੇ ਪਿੱਛੇ ਦੁਨੀਆ ਛੱਡੀ, ਤੀਜੇ ਗੇਰ ਨਾਲ ਤੁੱਕੇ ਯਾਰਾਂ ਨੇ ਕੱਢੀ, ਚੌਥੇ ਗੇਰ ਦਾ ਜਵਾਨਾ ਹਲਾਇਆ ਨਾ ਖਰੋ, ਹਜੇ ਪੰਜਵਾਂ ਦਾ ਗੇਰ ਹੀ ਨਹੀਂ ਪਾਇਆ ਨਾ ਕਰੋ, ਹਜੇ ਪੰਜਵਾਂ ਦਾ ਗੇਰ ਹੀ ਨਹੀਂ ਪਾਇਆ ਨਾ ਖਰੋ, ਨੀ ਹਜੇ ਪੰਜਵਾਂ ਦਾ ਗੇਰ ਹੀ ਨਹੀਂ ਪਾਇਆ ਨਾ ਖਰੋ।
ਘੇਰੇ ਹੀ ਨਹੀਂ ਪਾਇਆ ਨਾ ਕਰ। ਉਹ ਆ ਗਿਆ ਮਾਲਕ ਭੈਣ ਤੇ, ਉਹ ਮਾਲਕ ਆ ਗਿਆ, ਚੱਲੇ।
ਪੂੰਛ ਫੜ ਲੈ ਦੀ।
ਪੂੰਛ ਫੜ ਭਾਈ ਦਾ ਬਾਹ, ਪੂੰਛ ਫੜ ਕੇ।
ਬਲਦ ਕਣੀ ਕਰਦੇ ਨੇ ਇਹ।
ਕਿੱਥੋਂ ਆ ਗਏ ਪਿੰਡ ਵਾਲੇ ਕਿੱਟੂ ਬਿੱਟੂ ਢਾਬੇ ਦੇ। ਉਤਰਿਆ
ਬਸ ਯਾਰ, ਬਸ ਬਸ
ਜੇ ਭੱਜ।
ਬੋਲੇ ਪੈਸੇ ਬਣਦੇ ਨੇ ਕਹਿੰਦਾ ਆ ਲੈਣ ਕੇ ਆ ਜਾਓ ਕਹਿੰਦਾ ਉਹ ਨਹੀਂ ਕਹਿ ਰਿਹਾ ਸੀ।
ਲੈ ਓਏ, ਚੱਤਰ ਧੋੜੀ ਨੇ ਸਾਫ਼ ਕਰ ਲਈ ਇਹਨਾਂ ਨੂੰ।
ਬਸ ਬਸ।
ਲੈ ਫੜਾ ਬੁਰਸ਼
ਓਏ
ਹੈ
ਆ ਕੱਲੀ ਉਹ ਤੈਨੂੰ ਖੜਿਆਈ ਜਾਂਦੇ ਹੋ।
ਥੋੜਾ ਜਿਹਾ ਦੇ ਦੇ ਥੋੜਾ ਜਿਹਾ ਚੱਕ ਬੁਰਸ਼ ਓਏ। ਟਾਇਲਟ ਪੇਪਰ ਨਾਲ ਬੁਰਸ਼ ਕਰਾਉਣੇ ਇਸ ਤਾਂ।
ਆਇਆ ਓਏ, ਆ ਗਿਆ।
ਜਾ ਭੱਜਾ।
ਇਸ ਵਾਰ ਗੱਡੀ ਵਾਲਾ ਰੋਕ ਕੇ ਤਾਰਨਾ ਦੇ।
ਉਹ ਸੱਟ ਵੱਜੂ ਉੱਤੇ ਬਿਠਾ ਲਈ ਬਸ।
ਓਏ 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 ਓਏ
ਕੋਈ ਨਾ ਪਾ ਦੂਗਾ ਭਾਈ ਨੂੰ, ਪਾ ਦੂਗਾ।
ਰੋਣ ਲੱਗ ਗਏ।
ਗਲਤ ਬੰਦੇ ਜਾ ਗਏ ਨਾ।
ਮੰਗ ਰੋਣ ਨੂੰ ਕਹਿੰਦਾ ਸੀਗਾ।
ਬਹਿ ਜਾ ਉਰੇ।
ਬਹਿ ਜਾ ਹੁਣ ਟੱਕਰ।
ਇਹਨੂੰ ਮੰਗ ਟਪਾ ਦੇ ਤੇ ਚੰਗੀ ਟਪਾ ਦੇ।
ਟੇਚੀ ਨਾ। ਟੋਲ ਚੌਥਾ ਟੋਲ ਬਈ।
ਰੋਣਾ ਬਣਾ ਗਿਆ ਬਾਈ ਇਹਦਾ। ਚੌਥਾ ਟੋਲ ਕਿੱਥੇ ਆ ਬਾਈ?
ਉਹ ਆ ਗਿਆ ਜੀ ਚੌਥਾ ਟੋਲ।
ਇਹ ਟੋਲ ਆਪਾਂ ਕਟਾਉਂਦੇ ਨਹੀਂ। ਯੂ ਟਰਨ ਕਰ ਲਓ, ਕਹੇ ਯੂ ਟਰਨ ਲੈ ਲਓ ਜੀ।
ਯੂਟਰਨ ਲੈ ਲਓ।
ਯੱਕ
ਚੱਕ।
ਮੈਡਮ
ਹੈ ਉੱਥੇ ਕਰੀ ਜਾ ਕਰ ਮਾਂ। ਮਹੀਨਾ ਕੁ ਰਹਿ ਗਿਆ,
ਠੀਕ ਹੈ।
ਇੱਥੇ ਰੁਕ,
ਨੌਵਾਂ ਮਹੀਨਾ ਲੱਗ ਗਿਆ ਹੁਣ।
ਇੱਥੇ ਕੀ ਕਰਾਂਗੇ ਹੁਣ?
ਉਰੇ ਹੁਣ ਕਣਕ ਦੀ ਰੋਟੀ ਖਾਵਾਂਗੇ ਉਰੇ।
ਸੱਚੀਓ
ਹੋਰ ਪਹਿਲਾਂ ਤਾਂ ਆਪਾਂ ਬੇਸਣ ਦੀ ਖਾਂਦੇ ਹਾਂ, ਹੁਣ ਕਣਕ ਦੀ ਖਾਵਾਂਗੇ।
ਗੱਡੀ ਦੇਖੋ ਗੱਡੀ ਆ, ਇਨੋਵਾ ਕ੍ਰਿਸਟਾ।
ਅੱਛਾ।
ਮਿਹਨਤ ਕਰਕੇ।
ਓਏ ਹਾਂ, ਇਹ ਵੀ ਮੈਂ ਫੋਨ
ਕਿਉਂ ਬੋਲ ਮਾਰਿਆ ਓਏ?
ਗੱਡੀ ਪਸੰਦ ਆ ਗਈ, ਮਿਹਨਤ ਕਰਕੇ ਲਿਆਉਣੀ ਪੈਣੀ ਹੈ।
ਇਟਲੀ 'ਚ। ਇਟਲੀ 'ਚ ਲੈਣੀ ਹੈ ਕਿ ਇੰਡੀਆ?
ਇੰਡੀਆ ਗਿਫਟ ਕਰ ਦੇਣੀ ਹੈ 2-3 ਸਾਲਾਂ ਤੱਕ।
ਹਾਂ, ਠੀਕ ਆ।
ਹੱਡ ਭੰਨ ਮਿਹਨਤ ਜੀ ਕਰਨੀ ਹੈ।
ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਘਰ ਦੇ।
9 ਮਹੀਨੇ ਦਾ।
ਗ੍ਰਹਿ ਚੱਲਿਆ, ਰਾਜੀ ਖੁਸ਼ੀ ਦਾ ਰਹਿਣਗੇ ਸਾਰੇ।
9 ਮਹੀਨੇ ਦਾ ਮਿੱਟੀ ਮਿੱਟੀ ਹੋਵਾਂਗੇ।
ਮੂਸੇ। ਬਾਹਲੀਆਂ ਖੇਡਾਂ ਦਾ ਨੁਕਸਾਨ ਹੋਊ ਬਾਬੇ ਤੇਰੇ ਬਿਨਾਂ। ਕ੍ਰਿਕਟ 'ਚ ਰੋਂਡੀ ਖਤਮ ਆ।
ਮੈਨੂੰ ਤੁਸੀਂ 2 ਲੱਖ ਰੁਪਏ ਦੇ ਦਿਆ ਕਰੋ ਮਹੀਨੇ ਦਾ।
ਵਾਲੀਬਾਲ 'ਚ ਰੁੰਡ ਖਤਮ, ਠੀਕ ਆ, ਰਗਬੀ 'ਚ ਰੁੰਡ ਖਤਮ, ਸਿਰੇ ਦਾ ਰੁੰਡ ਹੀ ਜਾ ਰਿਹਾ ਬਈ ਸਾਡੀਆਂ ਟੀਮਾਂ ਫਲੌਪ ਕਰਕੇ। ਇਹਦੇ ਬਿਨਾਂ ਅਸੀਂ ਜਿੱਤ ਨਹੀਂ ਸਕਦੇ।
ਸਾਰੇ ਉੱਥੇ ਬੁਲਾ ਲੈਣੇ ਨੇ, ਉੱਥੇ ਖੇਡਿਆ ਕਰਾਂਗੇ ਫਿਰ।
ਸਹੀ ਗੱਲ ਆ। ਇਹ ਤੋਂ ਬਾਅਦ ਕਿਹਦਾ ਕਿਹਦਾ ਨੰਬਰ ਲਵਾਉਣਾ ਇਟਲੀ ਦਾ?
ਇਹ ਤੋਂ ਬਾਅਦ ਆ ਚੋਪਰ ਹੈ।
ਠੀਕ ਹੈ।
ਫਿਰ ਆਹ ਹੈ।
ਠੀਕ ਹੈ।
ਫਿਰ ਤੂੰ ਆ ਜੀ।
ਬਸ ਠੀਕ ਆ। ਮੈਂ ਤਾਂ ਫਿਰ ਹੁਣ ਬਿੰਦਰ ਸਰਦਾਰ, ਸਰਦਾਰ ਸਾਹਿਬ ਦਾ ਕਹਿੰਦੇ ਸੀ ਜੇ ਜਾਣਾ ਅਮਰੀਕਾ ਜਾਣਾ, ਸਰਪੰਚ ਦੇਸ਼ 'ਚ ਨਹੀਂ ਜਾਣਾ ਨਹੀਂ।
ਹਾਂ। ਸਰਪੰਚ ਵੀ ਥੋੜੇ ਟਾਈਮ ਦਾ ਹੀ ਆ ਉਹ।
ਸੈਂਡ ਬੈਗ ਜੀ ਲੈ ਲੈਣੇ ਮੋਢੇ 'ਚ।
ਇਹ ਠੀਕ ਆ।
ਮਾਮਾ, ਮੈਂ ਉਹਦੇ ਪਿੰਡ ਦੀ ਦੁਬਾਈ ਮਿਲਦੀ ਜਿਹਨੂੰ ਵੀ ਪੁੱਛੋ
ਕਹਿੰਦਾ ਕਣਕ ਹੋਟਲ ਤੇ ਖੜੇ ਸੀ, ਕਹਿੰਦਾ ਕਿੱਥੇ ਹੋ? ਕਹਿੰਦਾ ਕਣਕ ਹੋਟਲ ਤੇ। ਬੈਲਟ ਲਾਓ, ਕਿਹੜੇ ਨੇ ਨਹੀਂ ਲਾਈ?
ਵੀ ਉੱਥੇ ਹੀ ਖਿੱਚਦਾ ਨਾ ਫੋਟੋ।
ਏਅਰਪੋਰਟ ਉਹ ਹੈ ਜਿਹੜੀ ਸਾਰਾ।
ਉਹ ਮਿੱਦਤਾ ਲੈ ਵੀ, ਰੈਡੀ ਆ?
Okay.
Ready to go?
ਯਾ।
ਚਲੋ ਫਿਰ, ਮਰ ਗਏ ਹੋ ਜਮੀ।
ਕੰਫਰਟੇਬਲ ਦੀ ਗੱਡੀ।
ਹੈ।
ਥੱਕੇ ਨਹੀਂ ਹੈਗੇ।
ਥੱਕਿਆ ਤਾਂ ਨਹੀਂ? ਗੱਡੀ ਇੱਕ ਨੰਬਰ ਆ ਯਾਰ, ਹਾਈਬ੍ਰਿਡ ਇਨੋਵਾ ਚ ਤੁਹਾਨੂੰ ਲੈ ਕੇ ਆਏ ਯਾਰ, ਐਡੀ ਤਕੜੀ ਗੱਡੀ 'ਚ। ਨਹੀਂ, ਮੂੰਹ ਤੁਹਾਡਾ ਨਹੀਂ ਸਵਿਫਟ ਵਾਲਾ ਬਣੀ ਦੀਗਾ, ਤੁਹਾਨੂੰ ਬਿਠਾ ਲਿਆ। ਚੱਲ ਕੋਈ ਗੱਲ ਨਹੀਂ, 30 35 ਲੱਖ ਦੀ ਗੱਡੀ 'ਚ। ਲੈ ਚੱਕੋ ਕਰਾਂ ਟੇਚੀਆਂ। ਗੁਰਦੀਪ ਸਿੰਘ ਉਰਫ ਪੀਪਾ, ਮੂਸਟੇਪ 2021 ਚੱਲੇ। ਕਿਉਂ ਚਾਚਾ? ਹੋਰ ਜੀ? ਆਹਾ ਓਏ। ਆਏ ਬੋਲ ਮਾਰਦੇ ਨੇ, ਆਏ ਲਿਆਉਣ ਵਾਲੇ ਹੈ ਨਹੀਂ ਤੁਸੀਂ। ਤੁਸੀਂ ਤਾਂ ਰੇਲਵੇ ਸਟੇਸ਼ਨ ਵਾਲੇ ਵਾ, ਬੈਗ ਬਾਹਰ ਕੇ ਜਿਵੇਂ ਭਈਆ ਬੈਗ।
ਇਹ ਕਹਿੰਦਾ ਮੈਂ ਜਾਣਾ ਹੈ।
ਚੱਲ ਪਾ, ਤੁਰ ਲੈ ਯਾਰ। ਇਹ ਟੇਚੀ ਵਾਲੇ ਕਾਹਨੂੰ ਨੇ? ਟੇਚੀ ਦਾ ਸਰਦਾਰ ਲੁੱਕ ਹੁੰਦੀ ਆ। ਤੂੰ ਤਾਂ ਬੈਗ ਆ ਪਾ ਕੇ ਰੇਲਵੇ ਸਟੇਸ਼ਨ ਤੇ ਬੈਠਣ ਵਾਲੇ ਹੋ। ਪਿੱਠੂ ਬੈਗ ਆ ਨਿਰੀ।
ਓਏ ਤਾਂ ਹੀ ਜਵਾਕ ਨੂੰ ਲਿਆਉਣ ਦਾ ਫਾਇਦਾ ਨਹੀਂ ਐ ਬਿਲੀ ਮੈਂ। ਓਏ ਟੱਟੀ ਦਾ ਜ਼ੋਰ ਪੈ ਗਿਆ ਬਈ ਆ ਫਿਰ ਦੇ ਜੱਗੀ।
ਡਾਇਪਰ ਲਾ ਲਿਓ ਉਹਦੇ।
ਓਏ ਮੂਸੇ, ਇਹਨੂੰ ਲੈ ਕੇ ਤਾਂ ਇਹਦੀ ਡਾਇਪਰ ਲਵਾ ਲਿਆਉਂਦੇ ਤੇ ਯਾਰ। ਉਹ ਪੈ ਗਿਆ ਜ਼ੋਰ, ਹੁਣ ਲਈ ਫਿਰੀ ਜਾਓ ਇਹਨੂੰ। ਲੈ ਮੂਸਾ ਪਰਦੇਸੀ ਹੋ ਜੂ ਆਪਣਾ ਯਾਰ ਅੱਜ। ਹੈ ਓਏ, ਜੀ ਲੱਗ ਜੂ ਤੇਰਾ?
ਲੱਗ ਜੂ।
ਉਹਦਾ ਗ੍ਰਹਿ ਆ ਨਾ, ਸਾਰੀ ਦੁਨੀਆ ਕੱਢਣ ਨੂੰ ਫਿਰਦੀ ਤੀ ਇਹਨੂੰ ਪਿੰਡੋਂ। ਆ ਬੁਲਾਰੀ ਆ ਓਏ। ਲੈ ਮੂਸਾ, ਮੂਸਾ ਜਾਗ ਪਿਆ ਵੀ ਕਿਤੇ ਸੱਚੀ ਬੁਲਾਰੀ ਹੈ।
ਮਾਮੇ ਦੀ ਕੁੜੀ ਆਈ।
ਘੁਮਾ ਦੇ ਇਹਨੂੰ, ਐ ਘੁਮਾ, ਗੋਲ ਰਾਉਂਡ ਘੁਮਾ ਇਹਨੂੰ।
5000 ਲੱਗੇ।
ਆ ਗੁੰਡਾ ਜਿਹਾ ਤੋੜੂ ਅੱਜ ਤੇਰੇ ਸਾਹਮਣੇ ਆ। ਆਏ ਜਾ ਕੇ ਲਿਆਣੀ ਪੂਰੋਂ। ਰੇੜੀ ਨਹੀਂ ਫਿੱਟ ਆ ਰਹੀ ਬਈ। ਕਹਿੰਦਾ ਮੈਂ ਅੰਦਰ ਲੈ ਕੇ ਜਾਣੀ ਆ, ਕੋਈ ਚੱਜ ਦੀ ਤਾਂ ਹੋਵੇ। ਕਹਿੰਦਾ ਰੇੜੀ ਚਲਾ ਚਲਾ ਦੇਖਣ ਲੱਗ ਰਿਹਾ। ਇਹ ਵੀ ਨਹੀਂ ਪਸੰਦ ਮੈਨੂੰ ਲੱਗਦਾ ਇਹਦੇ। ਇਹ ਖੜਾ ਹੋਤੀ ਫੇਲ ਹੈ। ਫਿੱਟ ਹੈ ਬੌਸ ਹੈ?
ਓਕੇ ਜਮਾ।
ਜਮਾ ਓਕੇ ਹੈ।
ਚੇਂਜ ਕਰਨ ਵਾਲੀਆਂ ਨੇ, ਸਾਰੀਆਂ ਖਰਾਬ ਨੇ।
ਖਰਾਬ ਕਾਨੂੰਨ ਨੇ, ਤੁਹਾਨੂੰ ਚਲਾਉਣੀ ਨਹੀਂ ਆਉਂਦੀ। ਇਹ ਨੀਚੇ ਦੱਬ ਕੇ ਚੱਲਦੀ ਹੈ ਹੈਂਡਲ।
ਉਹ ਤਾਂ ਦੱਬ ਕੀ ਚਲਾ ਰਿਹਾ ਸੀ ਉਹਦਾ।
ਸੁਣ ਤਾਂ ਲੈ, ਬੁੜੇ ਨੇ ਚੱਕ ਲਿਆ। ਹਾਂ ਦੇਖੀ, ਇਹਨੂੰ ਐ ਚੱਕ ਕੇ ਉੱਪਰ ਐ ਚਲਾਈ ਜਾਵੇ। ਕਹਿੰਦਾ ਟਾਇਰ ਜਾਮ ਨੇ। ਬ੍ਰੇਕ ਤਾਂ ਲਾਈ ਜਾਨਾ।
ਮੁੜ ਜਾ।
ਲੈ ਚੱਲ ਤੁਰ ਜਾ ਕਰਾਂ, ਮਿੰਟ ਮਾਰ।
ਟਾਈਮ ਨਹੀਂ।
ਦੇਖੇ ਨਾ ਨੇੜੇ ਤੇੜੇ, ਭੱਜਾ।
ਸਾਡੇ ਟਾਈਮ ਨਹੀਂ ਹੈਗਾ।
ਚੱਲ ਚੱਲ ਚੱਲ।
ਪੁੱਛ ਲਈਏ ਵੀ ਜਾ ਵੀ ਰਹੀ ਹੈ।
ਓਏ ਆ ਜਾ ਮੁੜਿਆ ਮੁੜਿਆ, ਸਾਡਾ ਲੇਟ
ਉਹ ਕਿੱਧਰ ਫਿਰਦਾ ਓਏ?
ਚੈੱਕ ਇਨ ਹੋਇਆ ਨਹੀਂ ਹਜੇ।
ਮੈਂ ਉਹ ਉੱਥੇ ਦੇਰੀ ਆ ਰਹੀ ਹੈ ਯਾਰ।
ਹਾਂ ਫਿਰ।
ਜਾਈਏ ਕਿ ਨਾ?
ਖੜ ਜਾ ਜੇ 5 ਮਿੰਟ।
ਆ ਗਏ ਨਹੀਂ ਬੱਚੇ ਜਾ ਕੇ।
ਕੱਲੀ ਏ ਬਈ, ਕੱਲੀ ਇਹਦੇ ਵਾਲੀ ਫਲਾਈਟ ਡਿਲੇ ਆ। ਉਹ ਕੱਲੀ ਏ। ਐਡਾ ਬੇਭਾਗ ਏਅਰ ਇੰਡੀਆ ਕਰਾ ਰਖੀਆਂ ਨੇ। ਸਾਡਾ ਵੀਰ ਦੀਪੂ। ਉਹ ਰੋਈ ਨਾ, ਉਹ ਕੌਣ, ਉਹ ਅੱਖਾਂ ਕਾਹਨੂੰ ਭਰਿਆ?
ਮੈਂ ਤਾਂ ਉਹੀ ਨਹੀਂ ਰੋਂਦਾ।
ਤੂੰ ਵੀ ਕੱਢੀ ਚੱਲ ਦੰਦ, ਘਰੇ ਜਾ ਕੇ ਤੂੰ ਵੀ ਬੁੱਕੇਗਾ। ਚਾਚਾ ਫੜੀ ਹੋਰੀ, ਮੈਂ ਵਿੱਚ ਬੋਲਦਾ। ਆ ਜਾ, ਆ ਜਾ ਓਏ। ਚੰਗਾ, ਘਾਟਾ ਸਾਨੂੰ ਪੈ ਤਾਂ ਬਹੁਤ ਤਕੜਾ ਰਿਹਾ, ਪਰ ਬੰਦੇ ਨੇ ਫਿਊਚਰ ਬਣਾਉਣਾ ਤਾਂ ਕਰਕੇ ਇਹਨੂੰ ਭੇਜ ਰਿਹਾ। ਇਹ ਤੋਂ ਬਾਅਦ ਅਸੀਂ ਵੀ ਜਾਵਾਂਗੇ, ਆ ਵੀ ਜਾਊ ਮੁੰਡਾ। 10-12 ਦਿਨਾਂ ਤੱਕ ਇਹਨੂੰ ਭੇਜਾਂਗੇ।
ਚਲ ਓਕੇ।
ਓਕੇ, ਚੱਲ ਚੰਗਾ।
ਬਾਏ।
ਚੰਗਾ ਮੂਸੇ, ਫੁੱਲ ਚਾਅ ਚੜ੍ਹ ਰਿਹਾ ਬਈ। ਉਹ ਪੈਸੇ ਡਿੱਗੇ ਥੱਲੇ।
ਓਏ।
ਉਹ ਪੈਸੇ ਡਿੱਗੇ ਥੱਲੇ।
ਐਫ ਤੇ ਵਗ ਜੀ।
ਫੁੱਲ ਜਾ ਹੋ ਰਿਹਾ, ਜਹਾਜ਼ 'ਚ ਬੈਠੂ ਅੱਜ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਏਅਰਪੋਰਟ ਤੇ ਆ ਗਿਆ ਜੀ। ਹਾਂਜੀ।